ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਪਿਛਲੇ ਦਿਨੀ ਤੁਸੀਂ ਇੱਕ ਕਿਸਾਨਾਂ ਦੇ ਧਰਨੇ ਵਿੱਚ ਦੀ ਲੰਘ ਰਹੇ ਹੋ ਉੱਤੇ ਤੁਸੀਂ ਗਾਲ ਕੱਢੀ ਕਿਸਾਨਾਂ ਨੂੰ ਮੂੰਹ ਚੱਕਰ ਰਿਹਾ ਮਰੋੜ ਮਰੋੜ ਕੇ ਜੀ ਤੋੜ ਮਰੋੜ ਕੇ ਮੈਂ ਬਿਮਾਰ ਵੀ ਸੀਗਾ ਉਹਨੂੰ ਇੱਕ ਪ੍ਰੋਪਾਗੈਂਡਾ ਕੀਤਾ ਗਿਆ ਪੋਲੀਟਿਕਲੀ ਪ੍ਰੋਪਾਗੈਂਡਾ ਸੀ ਤੁਸੀਂ ਕਹਿੰਦੇ ਹੋ ਕਿ ਉਹ ਤੁਹਾਡੀ ਆਵਾਜ਼ ਨਹੀਂ ਆ ਜੋ ਗਾਲ ਸੋਸ਼ਲ ਮੀਡੀਆ ਤੇ ਵੀਡੀਓ ਚੱਲ ਰਹੀ ਆ ਉਹ ਤੁਹਾਡੀ ਆਵਾਜ਼ ਨਹੀਂ ਆ ਉਹ ਵੀਡੀਓ ਤੋੜ ਮਰੋੜ ਕੇ ਪੇਸ਼ ਕੀਤੀ ਗਈ ਤੁਸੀਂ ਇਹ ਕਹਿੰਦੇ ਹੋ ਕਈ ਵਾਰੀ ਕੀ ਹੁੰਦਾ ਵੀ ਆਪਾਂ ਆਪਣੇ ਸੈਸਭਾ ਵੀ ਕੁਝ ਮੂੰਹ ਨਿਕਲ ਜਾਂਦਾ ਮੈਂ ਨਹੀਂ ਕਹਿੰਦਾ ਹਣਾ ਪਰ ਉਹ ਕਿਸੇ ਨਾਲ ਜੋੜ ਦਿੱਤਾ ਜਾਵੇ ਸਾਰੇ ਐਮਐਲ ਪਹਿਲਾਂ ਦਰਿਆ ਬਿਛਾ ਕੇ ਜਿਵੇਂ ਸੀਐਮ ਸਾਹਿਬ ਕਹਿੰਦੇ ਵੀ ਦਰਿਆ ਬਿਛਾਉਣ ਵਾਲੇ ਸੀ ਪਰ ਹੁਣ ਖਾਸ ਬਣ ਗਏ ਤਾਂ ਕਰਕੇ ਗਾਲਾਂ ਵੀ ਕੱਢਣ ਲੱਗ ਗਏ ਮੈਂ ਹਮੇਸ਼ਾ ਕਹਿੰਦਾ ਕਿ ਜੇ ਮੇਰੇ ਮੂੰਹੋਂ ਕੋਈ ਅਪਸ਼ਬਦ ਨਿਕਲਿਆ ਤਾਂ ਮੈਂ ਉਹ ਸ਼ਬਦ ਵਾਪਸ ਲੈਣਾ ਹੈਨਾ ਸੋ ਮੈਂ ਕਦੇ ਵੀ ਕਿਸੇ ਤੋਂ ਵੱਡਾ ਨਹੀਂ ਮੈਂ ਸਭ ਤੋਂ ਛੋਟਾ ਬਰਕੁਲਰ ਸਾਹਿਬ ਜਿਹੜੀ ਐਫਆਈਆਰ ਐਨੇ ਦਿਨ ਲੇਟ ਹੋ ਗਈ ਉਹਦਾ ਹੋਣ ਦਾ ਕੀ ਕਾਰਨ ਮੰਨਿਆ ਜਾ ਰਿਹਾ ਸ਼ੁਭਕਰਮ ਦੇ ਮਸਲੇ 'ਚ ਦੇਖੋ ਜੀ ਮੈਂ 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 ਇਸ ਗੱਲ ਦੇ ਵਿੱਚ ਮੈਂ ਨਹੀਂ ਸਮਝਦਾ ਕਿ ਮੈਨੂੰ ਜ਼ਿਆਦਾ ਜਾਣਕਾਰੀ ਹੈ। ਵਿਰੋਧੀ ਧਿਰ ਕਹਿ ਰਹੀ ਹੈ ਕਿ ਤੁਸੀਂ ਐਫਆਈਆਰ ਦੇ ਵਿੱਚ ਨਾਮ ਨਹੀਂ ਪਾਇਆ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹਮੇਸ਼ਾ ਕਿਸਾਨਾਂ ਨਾਲ ਖੜੇ ਆ। ਕਿਸਾਨਾਂ ਤੋਂ ਕਦੇ ਵੀ ਸਰਕਾਰ ਭੱਜੀ ਨਹੀਂ ਹਰ ਕਿਸਾਨਾਂ ਦੇ ਨਾਲ। ਜਦੋਂ ਅਕਾਲੀ ਦਲ ਨੇ ਅਣਪਛਾਤੀ ਪੁਲਿਸ ਤੇ ਐਫਆਈਆਰ ਦਰਜ ਕੀਤੀ ਸੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਤਾਂ ਸੀਐਮ ਸਾਹਿਬ ਕਹਿੰਦੇ ਰਿਹਾ ਵੀ ਪੁਲਿਸ ਵੀ ਕਿਤੇ ਅਣਪਛਾਤੀ ਹੁੰਦੀ ਆ। ਕਈ ਕਾਨੂੰਨੀ ਅੜਕਲਾਂ ਹੋ ਸਕਦੀਆਂ ਜਿਹੜੀਆਂ ਕਿ ਦੂਰ ਕਰਨਗੇ ਮਾਨ ਸਾਹਿਬ ਪਹਿਲੇ ਦਿਨ ਜਦੋਂ ਡਰੋਨ 13 ਤਰੀਕ ਨੂੰ 12 ਤਰੀਕ ਨੂੰ ਇਧਰ ਆ ਕੇ ਹਮਲਾ ਕਰ ਰਿਹਾ ਸੀ ਜੇ ਪਹਿਲੇ ਦਿਨ ਸੀਐਮ ਸਾਹਿਬ ਨੇ ਜੇ ਤੁਸੀਂ ਕਹਿ ਰਹੇ ਹੋ ਕਿ ਕਿਸਾਨਾਂ ਦੇ ਨਾਲ ਨਹੀਂ ਜੇ ਪਹਿਲੇ ਦਿਨ ਸੀਐਮ ਸਾਹਿਬ ਨੇ ਸਖਤ ਸਟੈਂਡ ਲਿਆ ਹੁੰਦਾ ਤੁਹਾਨੂੰ ਲੱਗਦਾ ਵੀ 21 ਤਰੀਕ ਨੂੰ ਗੋਲੀਆਂ ਵੱਜ ਜਾਂਦੀਆਂ ਪਤਾ ਹੀ ਨਹੀਂ ਸੀ ਵੀ ਇੰਨੀ ਮੰਦਪਾਗੀ ਘਟਨਾ ਹੋਊਗੀ ਆਪਣੇ ਇਸ ਤੋਂ ਪਹਿਲਾਂ ਕਿਸਾਨ ਦਿੱਲੀ ਤੱਕ ਪਹੁੰਚ ਗਏ ਸੀਗੇ ਕੋਈ ਰਕਾਬੜਾ ਨਹੀਂ ਸੀ ਕੋਈ ਕੁਝ ਨਹੀਂ ਸੀ ਸੋ ਐਂ ਲੱਗਦਾ ਨਹੀਂ ਸੀ ਵੀ ਇਦਾਂ ਦਾ ਹੋਏਗਾ ਤੁਸੀਂ ਜੁੜੇ ਹੋ ਅਖਰ ਦੇ ਨਾਲ ਤੇ ਮੈਂ ਹਾਂ ਗਗਨਦੀ ਪਟੋਲ ਤੱਜ ਵਿਧਾਨ ਸਭਾ ਦਾ ਬਜਟ ਸੈਸ਼ਨ ਸ਼ੁਰੂ ਹੋਇਆ ਜਿੱਥੇ ਸ਼ਹੀਦ ਸ਼ੁਭਕਰਮਨ ਨੂੰ ਸ਼ਰਧਾਂਜਲੀ ਵੀ ਦਿੱਤੀ ਜਾਣੀ ਆ ਤੇ ਨਾਲ ਸ਼ੁਭਕਰਮਨ ਨੂੰ ਸ਼ਹੀਦ ਦਾ ਦਰਜਾ ਦਿੱਤਾ ਗਿਆ ਤੇ ਸਾਰੇ ਕਿਸਾਨੀ ਮਸਲੇ ਤੇ ਹੋਰ ਸਾਰੇ ਮਸਲਿਆਂ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਐਮ ਐਲ ਏ ਫਿਰੋਜ਼ਪੁਰ ਸ਼ਹਿਰੀ ਰਣਵੀਰ ਸਿੰਘ ਭੋਲਰ ਨੇ ਗੱਲਬਾਤ ਕਰਦੇ ਸਵਾਗਤ ਹੈ ਮੈਲ ਸਭਾ ਜੀ ਅੱਛਾ ਜੀ ਸ਼ੋਭਨੂ ਸ਼ਹੀਦ ਦਾ ਦਰਜਾ ਸ਼ਰਧਾਂਜਲੀ ਉਹ ਤੇ ਹੋਇਆ ਉਸ ਤੋਂ ਬਾਅਦ ਜਿਹੜੀ ਐਫਆਈਆਰ ਵਾਲੀ ਐਫਆਈਆਰ ਵਾਲੀ ਗੱਲ ਚੱਲਦੀ ਆ ਗਈ ਜਿਸ ਤਰ੍ਹਾਂ ਅੱਜ ਉਹਨੂੰ ਲੈ ਕੇ ਵੀ ਹੰਗਾਮਾ ਹੋਇਆ ਵਿਰੋਧੀ ਧਿਰ ਕਹਿ ਰਹੀ ਹੈ ਕਿ ਤੁਸੀਂ ਐਫਆਈਆਰ ਦੇ ਵਿੱਚ ਨਾਮ ਨਹੀਂ ਪਾਇਆ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹਮੇਸ਼ਾ ਕਿਸਾਨਾਂ ਨਾਲ ਖੜੇ ਆ ਔਰ ਉਸ ਸੰਦਰਭ ਦੇ ਵਿੱਚ ਸਰਕਾਰ ਪੂਰੀ ਤਰ੍ਹਾਂ ਕਿਸਾਨਾਂ ਦੇ ਨਾਲ ਆ ਔਰ ਜਿਹੜੀ ਵੀ ਕਾਨੂੰਨੀ ਕਾਰਵਾਈ ਕਿਉਂਕਿ ਉਹਦੇ ਵਿੱਚ ਵਕੀਲਾਂ ਤੋਂ ਸਲਾਹ ਲੈਣੀ ਹੁੰਦੀ ਹੈ ਸਾਰਾ ਕੁਝ ਕਰਨਾ ਤਾਂ ਉਸ ਦੇ سلسلے ਦੇ ਵਿੱਚ ਸਭ ਕੁਝ ਜਿਹੜਾ ਆ ਕਿਸਾਨਾਂ ਲਈ ਹੋ ਰਿਹਾ ਔਰ ਉਸ ਬੜੀ ਦੁੱਖ ਵਾਲੀ ਗੱਲ ਆ ਉਹ ਜਵਾਨ ਬੱਚੇ ਦੀ ਜ਼ਿੰਦਗੀ ਗਈ ਆ ਤਾਂ ਸਾਰੇ ਪੰਜਾਬ ਨੇ ਦੁੱਖ ਮਨਾਇਆ ਤਾਂ ਇਸ ਕਰਕੇ ਕਿਸਾਨਾਂ ਤੋਂ ਕਦੇ ਵੀ ਸਰਕਾਰ ਪੱਜੀ ਨਹੀਂ ਨਾ ਕਿਸਾਨਾਂ ਦੇ ਨਾਲ ਐਮਐਲਏ ਸਾਹਿਬ ਕਈ ਵਾਰੀ ਇਹ ਹੋ ਜਾਂਦਾ ਹੈ ਕਿ ਪਾਰਟੀਆਂ ਜਿਹੜੀਆਂ ਹੁੰਦੀਆਂ ਨਾ ਉਹ ਤੇ ਆਪਦੇ ਲਈ ਕੋਸ਼ਿਸ਼ ਕਰਦੀਆਂ ਕਿ ਉਸ ਹਿਸਾਬ ਦੇ ਨਾਲ ਅਸੀਂ ਕਿਸਾਨਾਂ ਦੇ ਹੱਕ 'ਚ ਖੜ੍ਹ ਜਾਈਏ ਮਾਨ ਸਾਹਿਬ ਨੇ ਵੀ ਕਿਹਾ ਕਿ ਅਸੀਂ ਤਾਂ ਕਿਸਾਨਾਂ ਦੇ ਵਕੀਲ ਆ ਆਮਾਦ ਵੀ ਪਾਰਟੀ ਇੱਕ ਪਾਸੇ ਸਟੈਂਡ ਲੈਂਦੀ ਹੈ ਦੂਜੇ ਪਾਸੇ ਕਿਹਾ ਗਿਆ ਕਿ ਪੰਜਾਬ ਦੀ ਹੱਦ ਵਿੱਚ ਹੀ ਧਰਨਾ ਲਗਾ ਦਿੱਤਾ ਹਰਿਆਣਾ ਪ੍ਰਸ਼ਾਸਨ ਨੇ ਔਰ ਪੰਜਾਬ ਦੇ ਹੱਦ ਦੇ ਵਿੱਚ ਡਰੋਨ ਨਾਲ ਗੋਲੇ ਛੁੱਟੇ ਗਏ ਉੱਥੇ ਸਰਕਾਰ ਕੁਝ ਨਹੀਂ ਕਰ ਪਈ ਦੇਖੋ ਕੁਝ ਮੈਂ ਨਹੀਂ ਸਮਝਦਾ ਵੀ ਪੰਜਾਬ ਸਰਕਾਰ ਵੱਲੋਂ ਕਦੇ ਵੀ ਇਹ ਗੱਲ ਹੋ ਸਕਦੀ ਹੈ ਵੀ ਕਿਸਾਨਾਂ ਦੇ ਹੱਕ 'ਚ ਕੋਈ ਗੱਲ ਨਾ ਹੋਵੇ ਕਈ ਕਾਨੂੰਨੀ ਅੜਕਲਾਂ ਹੋ ਸਕਦੀਆਂ ਜਿਹੜੀਆਂ ਕਿ ਦੂਰ ਕਰਨਗੇ ਮਾਨ ਸਾਹਿਬ ਸੋ ਐਸੀ ਕੋਈ ਗੱਲ ਨਹੀਂ ਪੰਜਾਬ ਦੇ ਕਿਸਾਨਾਂ ਨਾਲ ਹੀ ਸਰਕਾਰ ਆ ਔਰ ਕਿਸਾਨਾਂ ਨੇ ਹੀ ਸਰਕਾਰ ਬਣਾਈ ਐ ਸਪੂਲਰ ਸਾਹਿਬ ਤੁਹਾਨੂੰ ਲੱਗਦਾ ਨਹੀਂ ਕਿ ਪਹਿਲੇ ਦਿਨ ਜਦੋਂ ਡਰੋਨ 13 ਤਰੀਕ ਨੂੰ 12 ਤਰੀਕ ਨੂੰ ਇਧਰ ਆ ਕੇ ਹਮਲਾ ਕਰ ਰਿਹਾ ਸੀ ਜੇ ਪਹਿਲੇ ਦਿਨ ਸੀਐਮ ਸਾਹਿਬ ਨੇ ਜੇ ਤੁਸੀਂ ਕਹਿ ਰਹੇ ਹੋ ਕਿ ਕਿਸਾਨਾਂ ਦੇ ਨਾਲ ਨਹੀਂ ਜੇ ਪਹਿਲੇ ਦਿਨ ਸੀਐਮ ਸਾਹਿਬ ਨੇ ਸਖਤ ਸਟੈਂਡ ਲਿਆ ਹੁੰਦਾ ਤੁਹਾਨੂੰ ਲੱਗਦਾ ਵੀ 21 ਤਰੀਕ ਨੂੰ ਗੋਲੀਆਂ ਵੱਜ ਜਾਂਦੀਆਂ ਪਤਾ ਹੀ ਨਹੀਂ ਸੀ ਵੀ ਇੰਨੀ ਮੰਦ ਭਾਗੀ ਘਟਨਾ ਹੋਊਗੀ ਆਪਣੇ ਇਸ ਤੋਂ ਪਹਿਲਾਂ ਕਿਸਾਨ ਦਿੱਲੀ ਤੱਕ ਪਹੁੰਚ ਗਏ ਸੀਗੇ ਕੋਈ ਰੁਕਾਵਟ ਨਹੀਂ ਸੀ ਕੋਈ ਕੁਝ ਨਹੀਂ ਸੀ ਸੋ ਐਂ ਲੱਗਦਾ ਨਹੀਂ ਸੀ ਵੀ ਇਦਾਂ ਦਾ ਹੋਏਗਾ ਕਈ ਵਾਰੀ ਆਪਾਂ ਨੂੰ ਸੰਭਾਵਨਾ ਨਹੀਂ ਹੁੰਦੀ ਔਰ ਸੰਭਾਵ ਉਹਨਾਂ ਨੇ ਜ਼ਿਆਦਾ ਕਰ ਦਿੱਤਾ ਭੁੱਲਰ ਸਾਹਿਬ ਤੁਸੀਂ ਵੀ ਕਿਸਾਨੀ ਪਰਿਵਾਰ ਨਾਲ ਸੰਬੰਧ ਰੱਖਦੇ ਹੋ ਕਿਸਾਨਾਂ ਦੀ ਮੁਸ਼ਕਲ ਦਾ ਪਤਾ ਹੈ ਐਮਐਸਪੀ ਦੀ ਜਿਹੜੀ ਕਾਨੂੰਨੀ ਗਰੰਟੀ ਹੈ ਉੱਥੇ ਹੀ ਘਰਾਰੀ ਫਸੀ ਹੋਈ ਹੈ ਤੁਹਾਨੂੰ ਲੱਗਦਾ ਕਿ ਸੰਭਵ ਹੈ ਹੋ ਸਕਦਾ ਹੈ ਕਿਉਂਕਿ ਤੁਹਾਡੇ ਇੱਕ ਮੰਤਰੀ ਨੇ ਜਿਹੜੇ ਬੀਬਾ ਅਨਮੋਲ ਗਗਨਮਾਨ ਉਹ ਜਦੋਂ ਸੱਤਾ ਵਿੱਚ ਨਹੀਂ ਸੀ ਤੁਸੀਂ ਆਏ ਉਦੋਂ 5 ਮਿੰਟ ਚ ਕਹਿੰਦੇ ਅਸੀਂ ਐਮਐਸਪੀ ਦੇਵਾਂਗੇ ਹੁਣ ਸਵਾਲ ਖੜੇ ਹੁੰਦੇ ਆ ਵਿਰੋਧੀ ਵੀ ਮਜ਼ਾਕ ਉਡਾਉਂਦੇ ਆ ਦੇਖੋ ਜੀ ਪੂਰਾ ਪੰਜਾਬ ਅੱਜ ਦਾ ਨਹੀਂ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਜਿਹੜੀ ਹਰੀ ਕ੍ਰਾਂਤੀ ਆਈ ਹਿੰਦੁਸਤਾਨ ਦਾ ਢਿੱਡ ਭੁਲਦਾ ਰਿਹਾ ਔਰ ਅੱਜ ਵੀ ਅਨਾਜ ਦੀ ਹਿੰਦੁਸਤਾਨ ਦੇ ਵਿੱਚ ਕਮੀ ਹੈ ਔਰ ਕੱਲਾ ਪੰਜਾਬ ਆ ਜਿਨੇ ਇੰਨਾ ਰੈਵਲੂਸ਼ਨ ਲਿਆਂਦਾ ਕਿ ਅੱਜ ਜਿਹੜਾ ਸਾਡਾ ਜਿਹੜਾ ਫੂਡ ਆ ਹਿੰਦੁਸਤਾਨ ਦੇ ਅਜੇ ਵੀ ਪੂਰਾ ਨਹੀਂ ਔਰ ਜਿਹੜੀ ਗੱਲ ਐਮਐਸਪੀ ਵਾਲੀ ਆ ਉਹ ਸੈਂਟਰ ਬਿਨਾ ਵਜ੍ਹਾ ਤੋਂ ਮੈਂ ਸਮਝਦਾ ਵੀ ਤੰਗ ਕਰ ਰਿਹਾ ਜੇ ਸੁਪੋਜ਼ ਕਰੂ ਇੱਕ ਚੀਜ਼ 15 ਰੁਪਏ ਦੀ ਸਾਨੂੰ ਪੈ ਰਹੀ ਆ ਜੇ 16 ਦੀ ਪੈਜੂਗੀ ਤਾਂ ਰੁਪਈਆ ਤਾਂ ਇੱਕ ਹੀ ਵਧਿਆਣਾ ਹੈਨਾ ਆਪਾਂ ਕਹਿੰਨੇ ਜੀ ਇਹ 16 ਦੀ ਪਾਊਗੀ ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਚੀਜ਼ ਵੀ ਲੈ ਰਹੇ ਆ 16 ਰੁਪਏ ਫ੍ਰੀ ਨਹੀਂ ਦੇ ਰਹੇ ਸੋ ਜਦੋਂ ਅਸੀਂ ਅਨਾਜ ਖਰੀਦ ਰਹੇ ਆ ਤਾਂ ਉਹਦੇ ਵਿੱਚ ਜਿਹੜਾ ਗੈਪ ਆ ਵੀ ਦੋਨਾਂ ਚੀਜ਼ਾਂ ਦਾ ਜਿਹੜਾ ਹੁਣ ਵਪਾਰੀ ਖਰੀਦਦੇ ਆ ਔਰ ਜੇ ਸਰਕਾਰ ਖਰੀਦੀ ਆ ਤਾਂ ਉਹ ਗੈਪ ਦੀ ਗੱਲ ਕਰਨ ਵੀ ਇੰਨਾ ਬੋਝ ਪਊਗਾ ਮੈਂ ਸਮਝਦਾ ਵੀ ਹੁਣ ਤੱਕ ਬੀਜੇਪੀ ਨੇ ਸਿਰਫ ਵਪਾਰੀਆਂ ਦੇ ਹਿਤ ਲਈ ਸੋਚਿਆ ਔਰ ਵਪਾਰੀ ਵੀ ਛੱਡੋ ਵਪਾਰੀਆਂ ਚ ਵੀ ਸਿਰਫ ਅਮੀਰ ਵਪਾਰੀਆਂ ਦੇ ਹਿਤ ਲਈ ਸੋ ਜਿਹੜੇ ਕਿਸਾਨ ਨੇ ਕਿਸਾਨਾਂ ਦੇ ਨਾਲ ਹਿੰਦੁਸਤਾਨ ਖੇਤੀ ਬੇਸ ਸੂਬਾ ਔਰ ਪੰਜਾਬ ਦੀ ਕਿਸਾਨੀ ਤਾਂ ਡਿਪੈਂਡ ਹੀ ਉਸ ਚੀਜ਼ ਤੇ ਕਰਦੀ ਆ ਸੋ ਮੈਂ ਨਹੀਂ ਸਮਝਦਾ ਵੀ ਇਹ ਹੱਕ ਨਹੀਂ ਗਾ ਕਿਸਾਨਾਂ ਦਾ ਉਹਨਾਂ ਨੂੰ ਹੱਕ ਮਿਲਣਾ ਚਾਹੀਦਾ ਔਰ ਜਿਹੜੇ ਤੁਸੀਂ ਵੇਖਿਆ ਅਨਾਨੀ ਬਾਨੀ ਫੂਡ ਦੇ ਵਿੱਚ ਕਿੰਨੇ ਅਮੀਰ ਆਦਮੀ ਆ ਰਹੇ ਆ ਹਨਾ ਤਾਂ ਜੇ ਮਤਲਬ ਜੇ ਜੇ ਸੁਪੋਜ਼ ਕਰੋ ਕਿ ਇਹਨਾਂ ਜਿਹੜਾ ਗੈਪ ਦੀ ਗੱਲ ਕਰਾਂਗੇ ਤਾਂ ਬਹੁਤ ਜ਼ਿਆਦਾ ਨਹੀਂ ਨਾਲੇ ਅਸੀਂ ਕਿਹੜਾ ਝੋਨਾ ਲੈ ਕੇ ਸਮੁੰਦਰ 'ਚ ਸਿੱਟ ਰਹੇ ਆ ਅਸੀਂ ਝੋਨਾ ਲੈ ਕੇ ਲੋਕਾਂ ਨੂੰ ਵੇਚ ਰਹੇ ਆ ਸੈਂਟਰ ਵੇਚ ਰਹੇ ਹੋ ਅੱਗੇ ਹਨਾ ਸੋ ਇਸ ਕਰਕੇ ਇਹ ਵੱਡੀ ਗੱਲ ਨਹੀਂ ਮਨ ਲੈ ਇਹਨੂੰ ਕਰਨਾ ਵੀ ਸੈਂਟਰ ਵਾਸਤੇ ਕੋਈ ਔਖਾ ਨਹੀਂ। ਪੁਲਰ ਸਭ ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਪਿਛਲੇ ਦਿਨੀ ਤੁਸੀਂ ਇੱਕ ਕਿਸਾਨਾਂ ਦੇ ਧਰਨੇ ਵਿੱਚ ਦੀ ਲੰਘ ਰਹੇ ਹੋ ਉੱਥੇ ਤੁਸੀਂ ਗਾਲ ਕੱਢੀਓ ਕਿਸਾਨਾਂ ਨੂੰ ਉਹ ਵੀਡੀਓ ਮੈਂ ਤੁਹਾਨੂੰ ਦੱਸਦਾ ਜੀ ਦੇਖੋ ਮੈਂ ਕਿਸਾਨਾਂ ਦੇ ਧਰਨੇ 'ਚ ਗਿਆ ਹੀ ਨਹੀਂ। ਠੀਕ ਆ ਜੀ ਉੱਥੇ ਕੁਝ ਬੰਦੇ ਐਸੇ ਸੀਗੇ ਉਹਨਾਂ ਨੇ ਮੀਡੀਆ ਵੀ ਉੱਥੇ ਜਿਹੜੇ ਮੀਡੀਆ ਵਾਲੇ ਸਾਥੀ ਸੀਗੇ ਉਹ ਪਹਿਲਾਂ ਹੀ ਬੁਲਾਏ ਹੋਏ ਸੀ ਮੈਂ ਬਿਮਾਰ ਸੀਗਾ ਔਰ ਮੈਂ ਵਪਾਰੀਆਂ ਦੇ ਧਰਨੇ 'ਚ ਗਿਆ ਸੀ ਵਪਾਰੀਆਂ ਨੂੰ ਉਠਾਉਣ ਲਈ ਔਰ ਤਕਰੀਬਨ ਮੈਂ 20 ਮਿੰਟ ਕਿਉਂਕਿ ਉਹ ਇੱਕ ਤਰ੍ਹਾਂ ਸੜਕ ਰੋਕੀ ਖੜੇ ਸੀ ਲੋਕ ਬਹੁਤ ਜਿਆਦਾ ਖੱਜਲ ਖਰਾਬ ਹੋ ਰਹੀ ਸੀ ਔਰ ਉਹਨਾਂ ਨੂੰ ਵਿਸ਼ਵਾਸ ਦਿਵਾਉਣ ਗਿਆ ਸੀ ਵੀ ਅਸੀਂ ਤੁਹਾਡੇ ਨਾਲ ਆ ਪ੍ਰਸ਼ਾਸਨ ਵੀ ਤੁਹਾਡੇ ਨਾਲ ਆ ਠੀਕ ਹੈ ਜੀ ਮੈਂ ਉਹਨਾਂ ਨੂੰ ਰਿਕਵੈਸਟ ਕਰਨ ਗਿਆ ਸੀ ਵੀ ਧਰਨਾ ਚੱਕ ਲੋ ਤੇ ਅਸੀਂ ਜਿਹੜੀ ਤੁਹਾਡੀ ਗੱਲ ਆ ਜਿਹੜੀ ਤੁਸੀਂ ਚਾਹੁੰਦੇ ਹੋ ਉਸੇ ਤਰੀਕੇ ਨਾਲ ਕਾਰਵਾਈ ਹੋ ਜੂਗੀ ਔਰ ਅਸੀਂ ਬੰਦੇ ਫੜ ਚੁੱਕੇ ਸੀ ਉਹ ਲੇਕਿਨ ਉਹਨੂੰ ਇੱਕ ਪ੍ਰੋਪਾਗੈਂਡਾ ਕੀਤਾ ਗਿਆ ਪੋਲੀਟਿਕਲੀ ਪ੍ਰੋਪਾਗੈਂਡਾ ਸੀਗਾ ਜੀ ਸਾਨੀ ਝੰਡੇ ਨਜ਼ਰ ਆ ਰਹੇ ਸੀ ਵਿੱਚ ਜਦੋਂ ਤੁਸੀਂ ਬੋਲ ਰਹੇ ਹੋ ਜਾਂਦੇ ਜਾਂਦੇ ਕਾਲ ਵੀ ਨਿਕਲੀ ਨਹੀਂ ਮੈਂ ਦੇਖਿਆ ਨਹੀਂਗਾ ਜੀ ਔਰ ਉੱਥੇ ਉੱਥੇ ਕੁਝ ਬੰਦੇ ਹੁੱਲੜਵਾਜੀ ਸੀਗੇ ਉਹਨਾਂ ਨੇ ਹੁੱਲੜਵਾਜੀ ਕੀਤੀ ਔਰ ਮੈਂ ਆਪਣਾ ਵਿਚਾਰ ਕਰਕੇ ਉੱਥੋਂ ਨਿਕਲਿਆ ਔਰ ਜਿਹੜੀ ਜਿਹੜੀ ਕਿਸਾਨ ਜਥੇਬੰਦੀਆਂ ਆ ਮੈਂ ਉਹਨਾਂ ਦਾ ਸਤਿਕਾਰ ਕਰਦਾ ਇਸੇ ਕਰਕੇ ਜਦੋਂ ਸਾਰੀ ਗੱਲ ਕਲੀਅਰ ਕੀਤੀ ਗਈ ਤਾਂ ਉਹਨਾਂ ਨੇ ਬਿਲਕੁਲ ਇਸ ਗੱਲ ਨੂੰ ਮੇਰੀ ਭਾਵਨਾ ਨੂੰ ਸਮਝਿਆ ਔ ਗਵਾ ਸੀ ਕਿ ਉੱਥੇ ਕਿ ਜੇ ਮੈਂ ਉੱਥੋਂ ਨਾ ਨਿਕਲਦਾ ਤਾਂ ਹੋਰ ਮੰਦਭਾਗੀ ਘਟਨਾ ਹੋਣੀ ਸੀ ਪਰ ਜਿਹੜੀ ਵੀਡੀਓ ਸਾਡੇ ਤੱਕ ਜਾਂ ਸੋਸ਼ਲ ਮੀਡੀਆ ਤੇ ਪਹੁੰਚੀ ਹੈ ਵਾਇਰਲ ਹੋ ਰਹੀ ਹੈ ਉਹਦੇ ਵਿੱਚ ਤੁਹਾਡੇ ਮੂੰਹੋਂ ਗਾਲ ਸੁਣਨ ਨੂੰ ਲੱਗੋ ਟੋੜ ਮਰੋੜ ਕੇ ਜੀ ਤੋੜ ਮਰੋੜ ਕੇ ਮੈਂ ਬਿਮਾਰ ਵੀ ਸੀਗਾ ਦੂਜੀ ਗੱਲ ਇਹ ਆ ਵੀ ਮੈਂ ਇੱਕ ਸੁਭਾਵਿਕ ਗੱਲ ਆ ਕਿ ਜਦੋਂ ਆਪਾਂ ਕਿਤੋਂ ਨਿਕਲਦੇ ਆ ਹਨਾ ਤੇ ਵਿੱਚ ਜਿਹੜੇ ਗਲਤ ਅੰਸਰ ਹੁੰਦੇ ਆ ਜਾਂ ਰੌਲਾ ਰੱਪਾ ਪਾਉਣ ਵਾਲੇ ਹੁੰਦੇ ਆ ਨਾ ਦਾ ਵਿਵਾਰੀ ਹੁੰਦੇ ਆ ਨਾ ਕਿਸਾਨ ਹੁੰਦੇ ਆ ਠੀਕ ਹੈ ਜੀ ਸੋ ਜਿਹੜੇ ਕਿਸਾਨ ਆ ਮਤਲਬ ਕੋਈ ਕਿਸਾਨ ਕਿਸੇ ਐਮਐ ਠੀਕ ਹੈ ਨਾ ਜੀ ਔਰ ਉੱਥੇ ਕਿਸਾਨਾਂ ਨੇ ਕੁਝ ਕੀਤਾ ਬਣੀ ਉਹਨਾਂ ਨੇ ਕਿਸਾਨਾਂ ਨੂੰ ਕਿਸਾਨਾਂ ਦਿਨ ਰਸਤੇ ਦੇ ਵਿੱਚ ਆ ਕੇ ਕੁਝ ਬੰਦਿਆਂ ਨੇ ਗੱਡ ਤੁਸੀਂ ਕਹਿੰਦੇ ਹੋ ਕਿ ਉਹ ਤੁਹਾਡੀ ਆਵਾਜ਼ ਨਹੀਂ ਆ ਜੋ ਗਾਲ ਸੋਸ਼ਲ ਮੀਡੀਆ ਤੇ ਵੀਡੀਓ ਚੱਲ ਰਹੀ ਆ ਉਹ ਤੁਹਾਡੀ ਆਵਾਜ਼ ਨਹੀਂ ਆ ਉਹ ਵੀਡੀਓ ਤੋੜ ਮੁਰੜ ਕੇ ਪੇਸ਼ ਕੀਤੀ ਹੈ ਤੁਸੀਂ ਇਹ ਕਹਿੰਦੇ ਹੋ ਦੇਖੋ ਮੈਂ ਕਿਸਾਨਾਂ ਮੈਂ ਕਦੇ ਵੀ ਮੈਂ ਆਪ ਕਿਸਾਨ ਆ ਛੋਟਾ ਕਿਸਾਨ ਆ ਔਰ ਮੈਂ ਕਿਸਾਨਾਂ ਦੇ ਕਦੇ ਵੀ ਖਿਲਾਫ ਜਾ ਨਹੀਂ ਸਕਦਾ ਸੋਚ ਹੀ ਨਹੀਂ ਸਕਦਾ ਜਿਹੜੀ ਚੀਜ਼ ਮੈਂ ਸੋਚ ਹੀ ਨਹੀਂ ਸਕਦਾ ਮੇਰੇ ਸਭ ਤੁਸੀਂ ਵੀਡੀਓ ਦੀ ਗੱਲ ਕਰਦੇ ਹੋ ਜੀ ਮੇਰੇ ਮੂੰਹ ਕਿਵੇਂ ਨਿਕਲੂਗੀ ਹੈਨਾ ਵੀਡੀਓ ਦੀ ਗੱਲ ਕਰਦੇ ਤੁਸੀਂ ਇਹਨੇ ਉਹ ਵੀਡੀਓ ਤੋੜ ਮੋੜ ਕੇ ਪੇਸ਼ ਕੀਤੀ ਦੂਜੀ ਦੂਜੀ ਗੱਲ ਮੈਂ ਤੋੜਦਾ ਨਾ ਜਿਹੜੀਆਂ ਮੈਂ ਉੱਥੇ 20 ਮਿੰਟ 25 ਮਿੰਟ ਜਿਹੜੀਆਂ ਬਾਕੀ ਗੱਲਾਂ ਹੋਈਆਂ ਉਹ ਕਿਉਂ ਨਹੀਂ ਦਿਖਾਈਆਂ ਗਈਆਂ ਹੈਨਾ ਸੋ ਕਈ ਵਾਰੀ ਕੀ ਹੁੰਦਾ ਵੀ ਆਪਾਂ ਆਪਣੇ ਸੈਸਭਾ ਵੀ ਕੁਝ ਮੂੰਹ ਨਿਕਲ ਜਾਂਦਾ ਮੈਂ ਨਹੀਂ ਇਹ ਕਹਿੰਦਾ ਹੈਨਾ ਪਰ ਉਹ ਕਿਸੇ ਨਾਲ ਜੋੜ ਦਿੱਤਾ ਜਾਵੇ ਮੈਂ ਉਹਨਾਂ ਇਥੋਂ ਨਿਕਲ ਰਿਹਾ ਹੈਨਾ ਤਾਂ ਕਈ ਵਾਰੀ ਉਹ ਇਦਾਂ ਦੀ ਗੱਲ ਸੀ ਉਹਦੇ ਚ ਕੋਈ ਐਸੀ ਗੱਲ ਨਹੀਂ ਸੀ ਮੈਂ ਉਹਨਾਂ ਦੇ ਨਾਲ ਬੈਠਕ ਕੀਤੀ ਜੀ ਹਣਾ ਔਰ ਮੈਂ ਉਹਨਾਂ ਨੂੰ ਇਥੋਂ ਤੱਕ ਜਦੋਂ ਉਹਨਾਂ ਨਾਲ ਮੇਰੀ ਗੱਲਬਾਤ ਹੋਈ ਮੈਂ ਹਮੇਸ਼ਾ ਕਹਿੰਨਾ ਕਿ ਜੇ ਮੇਰੇ ਮੂੰਹ ਕੋਈ ਅਪਸ਼ਬਦ ਨਿਕਲਿਆ ਤਾਂ ਮੈਂ ਉਹ ਸ਼ਬਦ ਵਾਪਸ ਲੈਣਾ ਜੀ ਹਣਾ ਸੋ ਮੈਂ ਕਦੇ ਵੀ ਕਿਸੇ ਤੋਂ ਵੱਡਾ ਨਹੀਂ ਮੈਂ ਸਭ ਤੋਂ ਛੋਟਾ ਬਹੁਤੀ ਵਾਰੀ ਐਮਐਲਏ ਸਾਹਿਬ ਇਹ ਹੋਇਆ ਕਿ ਜਦੋਂ ਦੇ 22 23 ਮਹੀਨੇ ਹੋ ਗਏ ਆਮ ਆਦਮੀ ਪਾਰਟੀ ਦਾ ਕੋਈ ਐਮਐਲਏ ਸ਼ਬਦ ਇੱਕ ਬੋਲ ਦੇ ਦੋ ਬੋਲੇ ਚਰਚਾ ਦਾ ਵਿਸ਼ਾ ਬਣਦਾ ਕਹਿੰਦੇ ਪਹਿਲਾਂ ਸੱਤਾ ਤੋਂ ਆਮ ਘਰਾਂ ਦੇ ਸੀ ਹੁਣ ਖਾਸ ਬਣ ਗਏ ਹੁਣ ਤੇ ਲੋਕਾਂ ਨੂੰ ਗਾਲ੍ਹਾਂ ਕੱਢਣ ਲੱਗ ਗਏ ਕੋਈ ਮੈਂ 32 ਸਾਲ ਕਿਸੇ ਨਾ ਕਿਸੇ ਪਾਰਟੀ 'ਚ ਕੰਮ ਕੀਤਾ ਜੀ ਠੀਕ ਹੈ ਜੀ ਮੈਂ ਤਿੰਨ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਦੇ ਇਲੈਕਸ਼ਨ ਗ੍ਰੈਜੂਏਟ ਕੌਨਸਟਿਟੂਐਂਸੀ ਜੋ ਲੜਿਆ ਜੀ ਠੀਕ ਹੈ ਜੀ ਔਰ ਮੇਰਾ ਜ਼ਿਆਦਾ ਵਾ ਕਾਲਜਾਂ ਨਾਲ ਰਿਹਾ ਮੈਂ ਆਪ ਸਟੂਡੈਂਟ ਲੀਡਰ ਰਿਹਾ ਸੋ ਮੈਂ ਯੂਨੀਅਨਸ ਦੀਆਂ ਚਾਹੇ ਉਹ EMPLOYEES ਯੂਨੀਅਨ ਆ ਚਾਹੇ ਉਹ ਕਿਸਾਨ ਯੂਨੀਅਨ ਆ ਮੈਂ ਉਹਨਾਂ ਨਾਲ ਤਰਨਿਆਂ ਦੇ ਬਿੰਦਰ ਆ ਸੋ ਮੈਂ ਮੈਂ ਉਹਨਾਂ ਦਾ ਸਭ ਤੋਂ ਇਹੀ ਗੱਲ ਆ ਕਹਿੰਦੇ ਵੀ ਸਾਰੇ ਐਮਐਲਏ ਪਹਿਲਾਂ ਦਰਿਆਵਾਂ ਵਛਾ ਕੇ ਜਿਵੇਂ ਸੀਐਮ ਸਾਹਿਬ ਕਹਿੰਦੇ ਵੀ ਦਰਿਆਵਾਂ ਵਛਾਉਣ ਵਾਲੇ ਸੀ ਪਰ ਹੁਣ ਖਾਸ ਬਣ ਗਏ ਤਾਂ ਕਰਕੇ ਗਾਲਾਂ ਵੀ ਕੱਢਣ ਲੱਗ ਗਏ ਦੇਖੋ ਅੱਜ ਮੈਂ ਅੱਜ ਵੀ ਖਾਸ ਨਹੀਂਗਾ ਖਾਸ ਤਾਂ ਉਹ ਹੁੰਦੇ ਜਿਨ੍ਹਾਂ ਨਾਲ 22 25 25 ਗਨਮੈਨ ਹੋਣ ਜੇ ਇੱਕ ਐਮਐਲਏ ਇੱਕ ਧਰਨੇ ਤੇ ਬਿਗੈਰ ਸਿਕਿਉਰਿਟੀ ਤੋਂ ਬਿਗੈਰ ਗਨਮੈਨਾਂ ਤੋਂ ਟਰੈਕ ਸੂਟ ਜਿਆਦਾ ਤੁਹਾਡਾ ਰਾਈਟ ਆ ਇਹ ਤਾਂ ਤੁਹਾਡਾ ਰਾਈਟ ਆ ਤੁਹਾਡੀ ਸੁਰੱਖਿਆ ਲਈ ਜ਼ਰੂਰੀ ਨੇ ਮਤਲਬ ਮੰਨ ਲਓ ਜਾ ਰਿਹਾ ਹੈ ਹਨਾ ਤਾਂ ਮਤਲਬ ਉਹ ਸਮਝਦਾ ਨਾ ਵੀ ਉੱਥੇ ਉੱਥੋਂ ਚੱਕਣਾ ਜ਼ਰੂਰੀ ਆ ਮੇਰੇ ਨਾਲ ਤਾਂ ਮੇਰੀ ਸਿਕਿਉਰਿਟੀ ਵੀ ਉੱਥੇ ਆਣੀ ਸੀ ਹਨਾ ਸੋ ਐਸੀ ਕੋਈ ਗੱਲ ਨਹੀਂ 나ਸੀਂ ਵੀਆਈਪੀ ਆ ਨਾ ਅਸੀਂ ਖਾਸ ਆ ਅਸੀਂ ਅੱਜ ਵੀ ਉਹੀ ਲੋਕ ਆ ਔਰ ਪੰਜਾਬ ਦੇ ਲੋਕਾਂ ਦਾ ਹਮੇਸ਼ਾ ਅਸੀਂ ਅਸੀਂ ਮੈਂ ਸਮਝਦੇ ਆਂ ਵੀ ਕਰਜ਼ੀ ਨਹੀਂ ਉਤਾਰ ਸਕਦੇ ਜਿੰਨੇ ਵੱਡੇ ਬਹੁਮਤ ਨਾਲ ਪੰਜਾਬ ਦੇ ਲੋਕਾਂ ਨੇ ਬਣਵੇਂ ਐਮਐਲਏ ਨੂੰ ਜਿਦਾ ਨੂੰ ਜਤਾਇਆ ਔਰ ਮਾਨ ਸਾਹਿਬ ਵੀ ਹਮੇਸ਼ਾ ਹਰ ਦਿਨ ਚਰਚਾ ਕਰਦੇ ਆ ਕਿ ਅਸੀਂ ਪੰਜਾਬ ਦੇ ਲੋਕਾਂ ਲਈ ਆ ਔਰ ਪੰਜਾਬ ਪੰਜਾਬ ਤੇ ਪੰਜਾਬੀ ਸਾਡੇ ਲਈ ਸਭ ਤੋਂ ਵੱਡੀ ਸਤਿਕਾਰਯੋਗ ਆ ਤੁਸੀਂ ਇਹ ਵੇਖੋ ਕੋਈ ਪਹਿਲੀ ਵਾਰ ਹੀ ਆ ਵੀ ਪਹਿਲੀ ਸਰਕਾਰ ਆ ਜਿਨੇ ਪੰਜਾਬੀ ਦੀ ਗੱਲ ਕੀਤੀ ਆ ਔਰ ਪੰਜਾਬੀ ਦੀ ਗੱਲ ਨੂੰ ਅਸੀਂ ਅੱਗੇ ਲੈ ਜਾ ਰਹੇ ਆ ਜੇ ਸਾਡੀ ਪਛਾਤ ਤਕੜੀ ਹੋਊਗੀ ਜੇ ਪੰਜਾਬੀ ਤਗੜੇ ਹੋਣਗੇ ਤਾਂ ਹੀ ਸਾਡਾ ਪ੍ਰਦੇਸ਼ ਤਕੜਾ ਹੋਊਗਾ ਬਿਲਕੁਲ ਸਰਬ ਜਿਹੜੀ ਐਫ ਆਈ ਆਰ ਇੰਨੇ ਦਿਨ ਲੇਟ ਹੋ ਗਈ ਉਹਦਾ ਹੋਣ ਦਾ ਕੀ ਕਾਰਨ ਮੰਨਿਆ ਜਾ ਰਿਹਾ ਸ਼ੁਭ ਕਰਨ ਦੇ ਮਸਲੇ 'ਚ ਦੇਖੋ ਜੀ ਮੈਂ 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 ਇਸ ਗੱਲ ਦੇ ਵਿੱਚ ਮੈਂ ਨਹੀਂ ਸਮਝਦਾ ਕਿ ਮੈਨੂੰ ਜ਼ਿਆਦਾ ਜਾਣਕਾਰੀ ਆ ਹਣਾ ਸੋ ਜੋ ਤੁਹਾਡੇ ਕੋਲ ਵੀ ਜਾਣਕਾਰੀ ਹੈਗੀ ਆ ਆਪਾਂ ਨੂੰ ਹੁਣੇ ਮਿਲ ਜਣੀ ਹੈ ਸੀਐਮ ਸਾਹਿਬ ਦੱਸਣਗੇ ਸੀਐਮ ਸਾਹਿਬ ਦੀ ਜਦੋਂ ਬਾਬਲ ਕਲਾਈਆਂ ਬਰਗਾੜੀ ਕਾਨ ਹੁੰਦਾ ਰਿਹਾ ਤਾਂ ਉਦੋਂ ਸੀਐਮ ਸਾਹਿਬ ਕਹਿੰਦੇ ਰਹੇ ਨੇ ਕਹਿੰਦੇ ਵੀ ਜਦੋਂ ਅਕਾਲੀ ਦਲ ਨੇ ਅਣਪਛਾਤੀ ਪੁਲਿਸ ਤੇ ਐਫਆਈਆਰ ਦਰਜ ਕੀਤੀ ਸੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਤਾਂ ਸੀਐਮ ਸਾਹਿਬ ਕਹਿੰਦੇ ਰਹੇ ਆ ਵੀ ਪੁਲਿਸ ਵੀ ਪੁਲਿਸ ਵੀ ਕਿਤੇ ਅਣਪਛਾਤੀ ਹੁੰਦੀ ਆ ਬਿਲਕੁਲ ਜੀ ਜੋ ਸੀਐਮ ਸਾਹਿਬ ਨੇ ਕਿਹਾ ਹੈ ਔਰ ਜੋ ਸੀਐਮ ਸਾਹਿਬ ਕਰਨਗੇ ਉਹ ਸਾਰੇ ਪੰਜਾਬ ਦੇ ਲੋਕਾਂ ਦੀ ਹਤਲੀ ਹੋਊਗਾ ਪੰਜਾਬੀਆਂ ਦੇ ਭਲੇ ਲਈ ਹੋਊਗਾ ਸੋ ਸਾਨੂੰ ਆਪਣੇ ਸੀਐਮ ਸਾਹਿਬ ਤੇ ਪੂਰਨ ਵਿਸ਼ਵਾਸ ਆ ਸੋ ਆਪਾਂ ਵਿਸ਼ਵਾਸ ਕਰੀਏ ਸਭ ਕੁਝ ਠੀਕ ਹੋਏਗਾ ਧੰਨਵਾਦ ਸ਼ੁਕਰੀਆ ਭੁੱਲਰ ਸਾਹਿਬ ਸੋਸਨ ਅਣਵੀਰ ਸਿੰਘ ਭੁੱਲਰ ਐਮਐਲਏ ਫਿਰੋਜ਼ਪੁਰ ਸ਼ਹਿਰੀ ਤੇ ਜਿਨ੍ਹਾਂ ਨੇ ਬੀਤੇ ਦਿਨ ਹੋਏ ਉਸ ਇਨਸੀਡੈਂਟ ਤੇ ਵੀ ਆਪਣਾ ਸਪਸ਼ਟੀਕਰਨ ਦਿੱਤਾ ਤੇ ਨਾਲ ਹੀ ਜਿਨ੍ਹਾਂ ਨੇ ਕਿਹਾ ਕਿ ਸ਼ੁਭ ਕਰਨ ਵਾਲੇ ਮਸਲੇ ਦੇ ਵਿੱਚ ਜੋ ਵੀ ਸੀਐਮ ਸਾਹਿਬ ਕਰਨਗੇ ਤੋਂ ਸਾਰਾ ਸਹੀ ਕਰਨਗੇ ਸਿਖਰ ਦੇ ਨਾਲ ਜੁੜੇ ਤੁਹਾਡਾ ਬਹੁਤ ਬਹੁਤ ਧੰਨਵਾਦ